ਇਹਨਾਂ ਨੇ ਇਹੋ ਜਿਹਾ ਗਾਣਾ ਬੋਲਿਆ ਖਾੜਕੂਆਂ ਦੇ ਹੱਕ ਦੇ ਵਿੱਚ, ਇਹ ਵੀ ਬੰਦਾ ਖਾੜਕੂ ਹੋਣਾ।
ਆ ਇਹੀ ਕਸੂਰ ਸੀ ਮੇਰਾ, ਹੋਰ ਤਾਂ ਨਹੀਂ। ਮੈਂ ਕਦੀ ਇਸ ਹੱਕ 'ਚ ਤਾਂ ਨਹੀਂ ਰਿਹਾ ਕਿ ਕਿਸੇ ਦੀ ਜਾਨ ਲਈ ਜਾਵੇ, ਲੇਕਿਨ ਖਾੜਕੂ ਜਾਂ ਜਿਹੜੇ ਵੀ ਲਫ਼ਜ਼ ਉਹ ਵਰਤਦੇ ਆ, ਮੈਨੂੰ ਤੇ ਉਦੋਂ ਇਹੀ ਲੱਗਦਾ ਸੀ ਨਾ ਕਿ ਆਪਣੇ ਹਕੂਕ ਲਈ, ਹੱਕਾਂ ਲਈ ਜਿਹੜੇ ਲੜਦੇ ਉਹ ਗੈਰਤਮੰਦ ਬੰਦੇ ਹੁੰਦੇ। ਮੈਂ ਇਹ ਲਫ਼ਜ਼ ਯੂਜ਼ ਕਰਦਾ ਹੁੰਦਾ ਸੀ ਕਿ ਮੈਂ ਤਾਂ ਗੈਰਤਮੰਦਾਂ ਦੀ ਜਮਾਤ ਦਾ ਫੈਨ ਆ, ਜਿਹੜੇ ਸਾਡੇ ਲਈ ਫਿਰ ਮਰ ਰਹੇ ਨੇ, ਕਰ ਰਹੇ ਨੇ ਸਾਰਾ ਕੁਛ, ਘਰ ਬਾਰ ਛੱਡਿਆ ਹੋਇਆ।
ਤੇ ਜਦੋਂ ਆਇਆ ਸੀ ਗ- ਗਾਣਾ ਕੱਢਿਆ ਸੀ, ਧਾਰਮਿਕ ਕੈਸਟ ਆਈ ਸੀ, ਉਸ ਤੋਂ ਬਾਅਦ ਕੁਝ ਜਥੇਬੰਦੀਆਂ ਖਾੜਕੂ ਸਿੰਘ ਵੀ ਆਏ ਕਿ ਭਾਜੀ ਕਮਾਲ ਕਰਤੀ ਹੈਗੀ, ਸਾਡੇ ਹੌਸਲੇ ਬਲ- ਬੁਲੰਦ ਕਰਤੇ।
ਉਦੋਂ ਕੋਈ ਮੋਬਾਈਲ ਵਗੈਰਾ ਤਾਂ ਹੁੰਦੇ ਨਹੀਂ ਸੀ।
ਨਹੀਂ ਆਏ ਗਾਏ ਬਗਾਏ ਤਾਂ ਮਿਲਦੇ ਰਹੇ, ਉਹ ਮਿਲ ਜਾਂਦੇ ਹੋਣੇ ਕਿ
ਹਾਂ ਹਾਂਜੀ, ਮੇਰੀ ਆਦਤ ਸੀ, ਮੈਂ ਪੈਦਲ ਪਹਿਲਾਂ ਤਾਂ ਫਿਰਦਾ ਹੁੰਦਾ ਸੀ, ਫਿਰ ਖਰੇ ਮੇਰੇ ਖਿਆਲ ਕਾਰ ਜਿਹੀ ਟੁੱਟੀ ਜਿਹੀ ਸੀ, ਆਪ ਹੀ ਚਲਾਉਂਦਾ ਹੁੰਦਾ ਸੀ। ਪਿੰਡ ਰਹਿੰਦਾ ਸੀ ਉਦੋਂ ਮੈਂ।
ਸ਼ਫੀਪੁਰ।
ਹਾਂ, ਨਹਿਰ ਨੂਰ ਦੇ ਪੁਲ ਵੱਲ ਵੀ ਟੱਪ ਕੇ ਜਾਈਦਾ, ਸੜਕ ਵੀ ਖਸਤਾ ਹਾਲਤ ਸੀ।
ਅੱਛਾ ਅੱਛਾ।
ਉਹ ਮੈਨੂੰ ਪਤਾ ਨਹੀਂ ਕੌਣ ਸੀ, ਉਹ ਕਹਿੰਦੇ ਭਾਜੀ ਟਾਈਮ ਸਿਰ ਚੱਲ ਜਿਆ ਕਰੋ। <laughs> ਮੇਰਾ ਲਿਹਾਜ਼ ਹੀ ਕਰਦੇ ਰਹੇ ਦੋਨੇ ਜਮਾਤਾਂ।